ਇਸ ਪੌੜੀ ਦਾ ਐਤਵਾਰ ਤੋਂ ਪਾਠ ਆਰੰਭ ਕਰਕੇ 40 ਦਿਨਾਂ ਵਿੱਚ 20,000 ਪਾਠ ਕਰਨ ਨਾਲ ਅਣਗਿਣਤ ਧਨ ਪਦਾਰਥ ਤੇ ਸੰਸਾਰਕ ਸੁੱਖ ਪ੍ਰਾਪਤ ਹੋਣ। ਜਲ ਵਿੱਚ ਖੜ੍ਹੇ ਹੋ ਕੇ ਜਪੋ ਤਾਂ ਬੇਅੰਤ ਵਰਖਾ ਹੋਵੇ, ਕਾਲ ਦੀ ਨਿਵਰਤੀ ਹੋਵੇ, ਇਸਤਰੀ ਦੇ ਮਾਹਵਾਰੀ ਦੇ ਰੋਗ ਨਿਵਰਤ ਹੋਵਣ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ। ਪੌੜੀ 25ਵੀਂ। ਬਹੁਤਾ ਕਰਮ ਲਿਖਿਆ ਨਾ ਜਾਇ, ਵੱਡਾ ਦਾਤਾ ਤਿਲ ਨ ਤਮਾਇ। ਕੇਤੇ ਮੰਗੇ ਜੋਧ ਅਪਾਰ, ਕੇਤੀਆ ਗਣਤ ਨਹੀਂ ਵਿਚਾਰ। ਕੇਤੇ ਖੱਪ ਤੁਟੇ ਵੇਕਾਰ, ਕੇਤੇ ਲੈ ਲੈ ਮੁਕਰ ਪਾਹਿ। ਕੇਤੇ ਮੂਰਖ ਖਾਹਿ ਖਾਹਿ, ਕੇਤੀਆ ਦੂਖ ਭੂਖ ਸਦ ਮਾਰ। ਇਹ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਇ। ਹੋਰ ਆਖ ਨ ਸਕੈ ਕੋਇ। ਜੇ ਕੋ ਖਾਇਕ ਆਖਣ ਪਾਇ, ਉਹ ਜਾਣੈ ਜੇਤੀਆ ਮੁਹਿ ਖਾਇ। ਆਪੇ ਜਾਣੈ ਆਪੇ ਦੇਇ, ਆਖੇ ਸੇ ਬੇ ਕੇਈ ਕੇ। ਜਿਸਨੋ ਬਖਸ਼ੇ ਸਿਫਤਿ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਵਿਆਖਿਆ। ਉਸ ਦੇ ਅਹਿਸਾਨ ਇੰਨੇ ਜ਼ਿਆਦਾ ਹਨ ਕਿ ਉਹਨਾਂ ਨੂੰ ਲਿਖਣ ਦੀ ਤਾਕਤ ਕਿਸੇ ਵਿੱਚ ਵੀ ਨਹੀਂ। ਵਾਹਿਗੁਰੂ ਅਨੇਕਾਂ ਦਾਤਾਂ ਦੇਣ ਕਾਰਨ ਬਹੁਤ ਵੱਡਾ ਹੈ, ਪਰ ਉਸ ਨੂੰ ਰਤਾ ਭਰ ਵੀ ਲਾਲਚ ਨਹੀਂ। ਅਣਗਿਣਤ ਸੂਰਮੇ ਉਸ ਦੀ ਮਿਹਰ ਮੰਗਦੇ ਹਨ, ਉਹਨਾਂ ਦੀ ਗਿਣਤੀ ਦੀ ਤਾਂ ਗੱਲ ਹੀ ਨਹੀਂ ਹੋ ਸਕਦੀ। ਕਈ ਜੀਵ ਨਿਰੰਕਾਰ ਵੱਲੋਂ ਦਿੱਤੀਆਂ ਚੀਜ਼ਾਂ ਨੂੰ ਵਿਕਾਰਾਂ ਵਾਸਤੇ ਭੋਗਣ ਲਈ ਖੱਪ-ਖੱਪ ਕੇ ਮਰ ਮੁੱਕ ਜਾਂਦੇ ਹਨ। ਕਈ ਲੋਕ ਅਜਿਹੇ ਵੀ ਹਨ ਜਿਹੜੇ ਵਾਹਿਗੁਰੂ ਵੱਲੋਂ ਦਿੱਤੀਆਂ ਦਾਤਾਂ ਨੂੰ ਲੈ ਕੇ ਮੁੱਕਰ ਜਾਂਦੇ ਹਨ। ਕਈ ਮੂਰਖ ਲੋਕ ਪਰਮਾਤਮਾ ਕੋਲੋਂ ਪਦਾਰਥ ਲੈ ਲੈ ਕੇ ਖਾਂਦੇ ਰਹਿੰਦੇ ਹਨ, ਪਰ ਕਦੇ ਉਸ ਨੂੰ ਯਾਦ ਨਹੀਂ ਕਰਦੇ। ਕਈਆਂ ਨੂੰ ਦੁੱਖਾਂ ਅਤੇ ਭੁੱਖ ਦੀ ਮਾਰ ਸਦਾ ਪੈਂਦੀ ਰਹਿੰਦੀ ਹੈ, ਕਿਉਂਕਿ ਉਹ ਉਹਨਾਂ ਦੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ। ਹੇ ਦਾਤਾ, ਪਰ ਅਜਿਹੇ ਸੱਜਣ ਅਜਿਹੀ ਮਾਰ ਨੂੰ ਤੇਰੀ ਬਖਸ਼ਿਸ਼ ਹੀ ਮੰਨਦੇ ਹਨ। ਅਸਲ 'ਚ ਇਹਨਾਂ ਕਸ਼ਟਾਂ ਕਾਰਨ ਹੀ ਮਨੁੱਖ ਨੂੰ ਵਾਹਿਗੁਰੂ ਯਾਦ ਆਉਂਦਾ ਹੈ। ਮਨੁੱਖ ਦਾ ਮੋਹ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਪ੍ਰਭੂ ਦੀ ਰਜ਼ਾ ਵਿੱਚ ਰਹਿਣ ਕਾਰਨ ਹੀ ਹੁੰਦਾ ਹੈ। ਇਸ ਕਰਕੇ ਕੋਈ ਹੋਰ ਵਿਧੀ ਹੋਵੇ, ਕੋਈ ਵੀ ਨਹੀਂ ਕਹਿ ਸਕਦਾ, ਭਾਵ ਪ੍ਰਭੂ ਦੀ ਰਜ਼ਾ ਵਿੱਚ ਰਹਿਣ ਤੋਂ ਇਲਾਵਾ।
ਬੰਧਨਾਂ ਤੋਂ ਛੁਟਕਾਰਾ ਪਾਉਣ ਦੀ ਕੋਈ ਹੋਰ ਵਿਧੀ ਨਹੀਂ ਦੱਸ ਸਕਦਾ। ਜੇਕਰ ਅਗਿਆਨਤਾ ਵਿੱਚ ਕੋਈ ਬੰਦਾ ਇਸ ਬਾਰੇ ਕਥਨ ਕਰਨ ਦੀ ਕੋਸ਼ਿਸ਼ ਕਰੇ ਤਾਂ ਫਿਰ ਉਸ ਨੂੰ ਹੀ ਪਤਾ ਚੱਲੇਗਾ ਕਿ ਉਸ ਨੂੰ ਆਪਣੇ ਮੂੰਹ 'ਤੇ ਜਮਾਂ ਦੀਆਂ ਕਿੰਨੀਆਂ ਸੱਟਾਂ ਖਾਣੀਆਂ ਪਈਆਂ ਹਨ। ਸੰਸਾਰ ਵਿੱਚ ਸਭ ਜੀਵ ਨਾਸ਼ੁਕਰੇ ਹੀ ਹਨ। ਕਈ ਲੋਕ ਅਜਿਹੇ ਹੀ ਹਨ ਜਿਹੜੇ ਇਸ ਗੱਲ ਨੂੰ ਮੰਨਦੇ ਹਨ ਕਿ ਪਰਮਾਤਮਾ ਸੰਸਾਰ ਦੇ ਸਭ ਜੀਵਾਂ ਦੀਆਂ ਲੋੜਾਂ ਨੂੰ ਜਾਣਦਾ ਹੈ ਅਤੇ ਉਹਨਾਂ ਨੂੰ ਆਪ ਹੀ ਦਿੰਦਾ ਹੀ ਹੈ। ਵਾਹਿਗੁਰੂ ਪ੍ਰਸੰਨ ਹੋ ਕੇ ਜਿਸ ਮਨੁੱਖ ਨੂੰ ਆਪਣੀਆਂ ਸਿਫਤਾਂ ਗਾਉਣ ਦੀ ਤਾਕਤ ਬਖਸ਼ਦਾ ਹੈ, ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਹ ਪਰਮਾਤਮਾ ਦਾ ਵੀ ਪਾਤਸ਼ਾਹ ਹੋ ਜਾਂਦਾ ਹੈ, ਭਾਵ ਉਸ ਨੂੰ ਉੱਚਾ ਅਹੁਦਾ ਪ੍ਰਾਪਤ ਹੋ ਜਾਂਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।